ਤਿਸ ਗੁਰ ਸਿੱਖ ਗੁਰੂ ਉਪਦੇਸ ਸੁਣਾਵੈ। ਜਨ ਨਾਨਕ ਧੂਰ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ, ਨਾਮ ਜਪਾਵੈ, ਨਾਮ ਜਪਾਵੈ। ਜੇ ਬਿਧ ਗੁਰ ਉਪਦੇਸਿਆ, ਜੇ ਬਿਧ ਗੁਰ ਉਪਦੇਸਿਆ, ਸੋ ਸੁਨ ਰੇ ਭਾਈ, ਸੋ ਸੁਨ ਰੇ ਭਾਈ। ਨਾਨਕ ਕਹਿਤ ਪੁਕਾਰ ਕੈ, ਨਾਨਕ ਕਹਿਤ ਪੁਕਾਰ ਕੈ। ਨਾਨਕ ਕਹਿਤ ਪੁਕਾਰ ਕੈ, ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ। ਨਾਨਕ ਕਹਿਤ ਪੁਕਾਰ ਕੈ, ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ। ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀ ਸਿਰ ਬਾਣੀ। ਨਾਨਕ ਕਹਿਤ ਪੁਕਾਰ ਕੈ, ਗਹੋ ਪ੍ਰਭ ਸ਼ਰਣਾਈ, ਗਹੋ ਪ੍ਰਭ ਸ਼ਰਣਾਈ। ਹਰ ਜਸ ਰੇ ਮਨਾ ਗਾਇ ਲੈ, ਹਰ ਜਸ ਰੇ ਮਨਾ ਗਾਇ ਲੈ, ਜੋ ਸੰਗੀ ਹੈ ਤੇਰੋ, ਜੋ ਸੰਗੀ ਹੈ ਤੇਰੋ। ਅਵਸਰ ਬੀਤਿਓ ਜਾਤ ਹੈ, ਅਵਸਰ ਬੀਤਿਓ ਜਾਤ ਹੈ। ਕਹਿਓ ਮਾਨ ਲੈ ਮੇਰੋ, ਕਹਿਓ ਮਾਨ ਲੈ ਮੇਰੋ। ਹਰ ਜਸ ਰੇ ਮਨਾ ਗਾਇ ਲੈ, ਹਰ ਜਸ ਰੇ ਮਨਾ ਗਾਇ ਲੈ, ਮਨਾ ਗਾਇ ਲੈ, ਹਰ ਜਸ ਰੇ ਮਨਾ ਗਾਇ ਲੈ। ਜੋ ਸੰਗੀ ਹੈ ਤੇਰੋ। ਪਾਤਸ਼ਾਹ ਦੇ ਪਾਵਨ ਬਚਨ ਤਿਲੰਗ ਰਾਗ ਦੀਆਂ ਸੁਰਾਂ ਦੇ ਵਿੱਚ ਸਤਿਗੁਰ ਨੇ ਇਹ ਉਚਾਰਨ ਕੀਤਾ ਹੈ। ਰਾਗ ਦੀ ਇੱਕ ਖੂਬਸੂਰਤੀ ਹੁੰਦੀ ਹੈ ਕਿ ਜਦੋਂ ਤਾਂ ਉਹ ਕਿਸੇ ਪੰਡਤ ਦੇ ਹੱਥ ਆਵੇ, ਪੰਡਤ ਕਹਿੰਦੇ ਨੇ ਜਿਹੜਾ ਗਵੱਈਆ ਹੈ, ਗੁਣੀ ਹੈ, ਕਿਉਂਕਿ ਜਿਹੜਾ ਕਲਾਸੀਕਲ ਸੰਗੀਤ ਹੈ, ਭਾਰਤੀ ਸ਼ਾਸਤਰੀ ਸੰਗੀਤ ਹੈ, ਉਹਦੇ ਵਿੱਚ ਕਾਵਿ ਰਚਨਾ ਛੋਟੀ ਹੈ, ਜ਼ਿਆਦਾ ਕੰਮ ਉਹਦੇ ਵਿੱਚ ਗਲੇ ਦੀਆਂ ਹਰਕਤਾਂ, ਅਲਾਪ, ਤਾਨਾਂ, ਇਹ ਕਹਿ ਲਓ ਵੀ ਰਾਗ ਨੂੰ ਇਲੈਬੋਰੇਟ ਕਰਦੇ ਆ। ਪਰ ਸਤਿਗੁਰ ਨੇ ਰਾਗ ਨੂੰ ਲਿਆ ਐਜ਼ ਏ ਬਰਤਨ, ਭਾਂਡਾ, ਤੇ ਪਦਾਰਥ ਲਿਆ ਵਿੱਚ ਗੁਰਸ਼ਬਦ। ਹੁਣ ਬਰਤਨ ਭਾਵੇਂ ਜਿੰਨਾ ਮਰਜ਼ੀ ਸੋਹਣਾ ਹੋਵੇ ਤੇ ਜੇ ਪਦਾਰਥ ਹੀ ਨਾ ਹੋਵੇ ਵਧੀਆ, ਫਿਰ ਕੋਈ ਫਾਇਦਾ ਨਹੀਂ ਹੈ। ਪਰ ਇੱਥੇ ਕੀ ਹੈ, ਇੱਥੇ ਬਰਤਨ ਵੀ ਠੀਕ ਠਾਕ ਹੈ, ਜ਼ਿਆਦਾ ਸੋਨੇ ਦੇ ਬਰਤਨ ਨਹੀਂ ਹੈ ਇੱਥੇ, ਕਿਉਂਕਿ ਇਹ ਬਰਤਨ ਹਰੇਕ ਦੇ ਲਈ ਹੈ। ਸਤਿਗੁਰੂ ਜਿਨ੍ਹਾਂ ਦੇ ਨਾਲ ਰਹਿੰਦੇ ਉਹਨਾਂ ਲਈ ਹੈ। ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕੈ ਰੀਸ। ਇਹ ਬਰਤਨ ਜਿਹੜਾ ਹੈ ਨਾ, ਰਾਗ ਦਾ ਬਰਤਨ ਸਾਰਿਆਂ ਲਈ ਹੈ। ਹੁਣ ਇਹ ਕੀਰਤਨ ਜਿਹੜਾ ਜਦੋਂ ਗੁਰਸ਼ਬਦ ਕੀਰਤਨ ਆਪਾਂ ਕਰਦੇ ਹਾਂ, ਗੁਰਸ਼ਬਦ ਪ੍ਰਧਾਨ ਕਰਕੇ ਕਰਦੇ ਹਾਂ ਨਾ, ਫਿਰ ਜਦੋਂ ਆਪਾਂ ਰਾਗ ਦੇ ਵਿੱਚ ਕੀਰਤਨ ਕਰਦੇ ਹਾਂ, ਉਹ ਤੁਹਾਨੂੰ ਬਾਹਰ ਨਹੀਂ ਜਾਣ ਦਿੰਦਾ, ਉਹ ਮਨ ਦੀਆਂ ਚੰਚਲ ਬਿਰਤੀਆਂ ਨੂੰ ਉੱਠਣ ਨਹੀਂ ਦਿੰਦਾ। ਇਹਦੀ ਕੰਪੋਜੀਸ਼ਨ ਹੀ ਇੱਦਾਂ ਦੀ ਹੁੰਦੀ ਹੈ ਕਿ ਇਹ ਸ਼ਬਦ ਦੇ ਨਾਲ ਹੀ ਜੁੜ ਕੇ ਰਹਿੰਦਾ ਹੈ। ਜਦੋਂ ਉਹਦੇ ਵਿੱਚ ਕੋਈ ਬਾਹਰਲੀਆਂ ਚੀਜ਼ਾਂ ਸ਼ੁਰੂ ਹੋ ਜਾਣ ਸ਼ੁਰੂ, ਤਾਂ ਸਮਝ ਲਓ ਕਿ ਉਹ ਫਿਰ ਕੀਰਤਨ ਤੋਂ ਵੱਖਰਾ ਕੰਮ ਹੋ ਗਿਆ। ਉਹਦੇ ਵਿੱਚ ਉਹ ਆਪਣਾ ਗੁਣ ਦਿਖਾ ਰਿਹਾ ਗਵੱਈਆ, ਭਾਵੇਂ ਫਿਰ ਕੀਰਤਨੀਆ ਹੀ ਕਿਉਂ ਨਹੀਂ ਹੈ। ਸਤਿਗੁਰੂ ਨੇ ਕਿਹਾ, ਬਸ ਜਿਵੇਂ ਅਸੀਂ ਕੀਰਤਨ ਕੀਤਾ, ਕਹਿੰਦੇ ਉੱਦਾਂ ਹੀ ਤੁਸੀਂ ਗਾਓ। ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਜਦੋਂ ਕੋਈ ਵੱਡਾ ਬੰਦਾ ਕਿਸੇ ਜਗ੍ਹਾ ਤੇ ਜਾਂਦਾ ਹੈ ਤਾਂ ਉਹਦੇ ਪਿੱਛੇ ਉਹਦੇ ਅਹਿਲਕਾਰ ਜ਼ਰੂਰ ਜਾਂਦੇ ਨੇ। ਜੇ ਕੋਈ ਮੰਤਰੀ, ਮੁੱਖ ਮੰਤਰੀ ਜਾਂਦਾ ਤੇ ਜ਼ਿਲ੍ਹੇ ਦਾ ਡੀਐਸਪੀ, ਐਸਪੀ, ਡੀਆਈਜੀ ਜਿਹੜਾ ਵੀ ਹੈ ਉਹ ਨਾਲ ਜਾਂਦਾ ਹੈ। ਹਰੇਕ ਮਹਿਕਮੇ ਦਾ ਇੱਕ ਸੀਨੀਅਰ ਅਫਸਰ ਨਾਲ ਜਾਂਦਾ ਹੈ। ਜਦੋਂ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ ਦੇ ਵਿੱਚ ਅਕਬਰ ਗਿਆ ਨਾ, ਤੇ ਲਾਜ਼ਮੀ ਹੈ ਕਿ ਤਾਨਸੇਨ ਵੀ ਨਾਲ ਸੀ, ਅਕਬਰ ਦੇ ਰਾਜ ਘਰਾਣੇ ਦਾ ਗਵੱਈਆ।
ਪਰ ਗੁਰੂ ਸਾਹਿਬ ਨੇ ਨਹੀਂ ਕਿਸੇ ਨੂੰ ਕਿਹਾ ਕਿ ਜਾਓ ਮੇਰੇ ਸਿੱਖੋ, ਜਾਓ ਤੇ ਜਾ ਕੇ ਤਾਨਸੇਨ ਕੋਲੋਂ ਕੁਝ ਸਿੱਖ ਲਓ ਸੰਗੀਤ। ਗੁਰੂ ਸਾਹਿਬ ਕਹਿੰਦੇ, "ਤੁਮਕੋ ਤੁਮਾਰਾ ਖੂਹ, ਹਮਕੋ ਹਮਾਰਾ ਖੂਹ।" ਅਸੀਂ ਇੱਦਾਂ ਕੀਰਤਨ ਕਰਦੇ ਹਾਂ। ਕੀਰਤਨ ਦੀ ਇੱਕ ਸ਼ੈਲੀ ਹੈ ਜਿਹੜੀ ਕਿ ਭਾਰਤੀ ਸੰਗੀਤ ਦੇ ਵਿੱਚ ਬੜੀ ਪੁਰਾਣੀ ਹੈ। ਉਹਨੂੰ ਭਜਨ ਕੀਰਤਨ ਕਰਕੇ ਉਹਨੂੰ ਸ਼ੈਲੀ ਨੂੰ ਕਿਹਾ ਜਾਂਦਾ ਹੈ। ਤੇ ਗੁਰੂ ਸਾਹਿਬ ਨੇ ਉਹ ਸ਼ੈਲੀ ਲੈ ਕੇ ਉਹਦੇ ਵਿੱਚ ਕੀਰਤਨ ਕੀਤਾ। ਬਸ ਗਾਉਣਾ ਹੈ, ਕਿਰਤ ਕਰਨੀ ਹੈ, ਜਿਹਦੇ ਨਾਲ ਮਨ ਜੁੜ ਜਾਵੇ ਤੇ ਕੀਤੇ ਹੋਏ ਸ਼ਬਦ ਦਾ ਰਸ ਆ ਜਾਵੇ। ਆਓ ਪਿਆਰ ਨਾਲ ਅਗਲੇ ਸ਼ਬਦਾਂ ਦੀ ਸਾਂਝ ਪਾਈਏ ਜੀ। ਕੌਣ ਮੁਆ ਰੇ, ਕੌਣ ਮੁਆ, ਕੌਣ ਮੁਆ ਰੇ, ਕੌਣ ਮੁਆ, ਕੌਣ ਮੁਆ ਰੇ, ਕੌਣ ਮੁਆ। ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ। ਇਹ ਤੋ ਚਲਤ ਭਇਆ, ਇਹ ਤੋ ਚਲਤ ਭਇਆ। ਕੌਣ ਮੁਆ ਰੇ, ਕੌਣ ਮੁਆ, ਕੌਣ ਮੁਆ ਰੇ, ਕੌਣ ਮੁਆ। ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ। ਇਹ ਤੋ ਚਲਤ ਭਇਆ, ਇਹ ਤੋ ਚਲਤ ਭਇਆ। ਕੌਣ ਮੁਆ ਰੇ, ਕੌਣ ਮੁਆ, ਕੌਣ ਮੁਆ ਰੇ, ਕੌਣ ਮੁਆ।
ਪਵਨ ਮੈਂ ਪਵਨ ਸਮਾਇਆ, ਜੋਤੀ ਮਹਿ ਜੋਤ ਰਲ ਜਾਇਆ। ਪਵਨ ਮੈਂ ਪਵਨ ਸਮਾਇਆ, ਜੋਤੀ ਮਹਿ ਜੋਤ ਰਲ ਜਾਇਆ। ਮਾਟੀ ਮਾਟੀ ਹੋਈ ਏਕ, ਰੋਵਨ ਹਾਰ ਕੀ ਕਵਨ ਟੇਕ। ਮਾਟੀ ਮਾਟੀ ਹੋਈ ਏਕ, ਰੋਵਨ ਹਾਰੇ ਕੀ ਕਵਨ ਟੇਕ। ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ।
ਮੈਂ ਫੜਾਂ ਜੇ ਬਾਂਹ ਥੱਕ ਗਈ ਤਾਂ।
ਇੱਥੇ ਬਹਿ ਕੇ ਪੜ੍ਹ ਲਓ ਯਾਰ।
ਇਹ ਤੋ ਚਲਤ ਭਇਆ, ਕੌਣ ਮੁਆ ਰੇ, ਕੌਣ ਮੁਆ, ਕੌਣ ਮੁਆ ਰੇ, ਕੌਣ ਮੁਆ। ਅਗਲੀ ਕਿਛ ਖਬਰ ਨਾ ਪਾਈ, ਰੋਵਨ ਹਾਰ ਭੀ ਊਠ ਸਿਧਾਈ। ਅਗਲੀ ਕਿਛ ਖਬਰ ਨਾ ਪਾਈ, ਰੋਵਨ ਹਾਰ ਭੇ ਊਠ ਸਿਧਾਈ। ਭਰਮ ਮੋਹ ਕੇ ਬਾਂਧੇ ਬੰਦ, ਸੁਪਨ ਭਇਆ ਪਖਲਾਏ ਅੰਧ। ਭਰਮ ਮੋਹ ਕੇ ਬਾਂਧੇ ਬੰਦ, ਸੁਪਨ ਭਇਆ ਪਖਲਾਏ ਅੰਧ। ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ। ਏ ਤੋ ਚਲਤ ਭਇਆ, ਏ ਤੋ ਚਲਤ ਭਇਆ, ਕੌਣ ਮੁਆ ਰੇ, ਕੌਣ ਮੁਆ, ਕੌਣ ਮੁਆ ਰੇ, ਕੌਣ ਮੁਆ। ਇਹ ਤੋ ਰਚਨ ਰਚਿਆ ਕਰਤਾਰ, ਆਵਤ ਜਾਵਤ ਹੁਕਮ ਅਪਾਰ।
ਇਹ ਤੋ ਰਚਨ ਰਚਿਆ ਕਰਤਾਰ। ਇਹ ਤੋ ਰਚਨ ਰਚਿਆ ਕਰਤਾਰ।
ਰਚਨ, ਰਚਨ ਰਚਿਆ ਕਰਤਾਰ। ਇਹ ਤੋ ਰਚਨ ਰਚਿਆ ਕਰਤਾਰ। ਇਹ ਤੋ ਰਚਨ ਰਚਿਆ, ਰਚਿਆ ਕਰਤਾਰ। ਇਹ ਤੋ ਰਚਨ ਰਚਿਆ ਕਰਤਾਰ। ਆਵਤ ਜਾਵਤ ਹੁਕਮ ਅਪਾਰ। ਨਹਿ ਕੋ ਮੂਆ ਨਾ ਮਰਨੈ ਜੋਗ, ਨਹਿ ਬਿਨਸੈ ਅਬਿਨਾਸੀ ਹੋਗ।
ਨਹਿ ਕੋ ਮੂਆ ਨਾ ਮਰਣੈ ਜੋਗ, ਨਹਿ ਬਿਨਸੈ ਅਬਿਨਾਸੀ ਹੋਗ, ਅਬਿਨਾਸੀ ਹੋਗ। ਇੱਕ ਜਗ੍ਹਾ ਸਤਿਗੁਰੂ ਕਹਿੰਦੇ ਨੇ ਕਿ ਸਾਰਾ ਕੁਝ ਬਿਨਸਣ ਵਾਲਾ ਹੈ, ਜੋ ਅਸੀਂ ਦੇਖਦੇ ਹਾਂ, ਜਗ ਰਚਨਾ ਸਭ ਝੂਠ ਹੈ। ਇੱਕ ਜਗ੍ਹਾ ਸਤਿਗੁਰੂ ਕਹਿ ਰਹੇ ਨੇ ਕਿ ਨਹਿ ਬਿਨਸੈ ਅਬਿਨਾਸੀ ਹੋਗ। ਇੱਥੇ ਸਤਿਗੁਰੂ ਜਿਹੜੀ ਗੱਲ ਕਰਦੇ ਨੇ, ਉਹ ਜੀਵ ਆਤਮਾ ਦੀ ਗੱਲ ਕਰਦੇ ਨੇ। ਕੌਣ ਮੂਆ? ਪੁੱਛਦੇ ਨੇ, ਕੌਣ ਮੂਆ ਰੇ, ਕੌਣ ਮੂਆ? ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋ ਚਲਤ ਭਇਆ। ਇੱਥੇ ਚਲਤ ਭਇਆ ਨਹੀਂ ਹੈ, ਵਾਕਿੰਗ ਵਾਲੀ ਗੱਲ ਨਹੀਂ ਕੀਤੀ, ਵਾਕ ਦੀ ਗੱਲ ਨਹੀਂ ਕੀਤੀ ਕਿ ਚਲਾ ਗਿਆ। ਇੱਥੇ ਡਰਾਮੇ ਦੀ ਗੱਲ ਕੀਤੀ, ਚਲਤ ਭਇਆ, ਜਿਹਨੂੰ ਚਲ ਚਲਿੱਤਰ ਕਹਿੰਦੇ ਅਸੀਂ। ਇਹ ਤੋਂ ਚਲਤ ਭਇਆ। ਇੱਕ ਜੋ ਅਸੀਂ ਦੇਖਦੇ ਹਾਂ ਨਾ ਇਹਨਾਂ ਅੱਖਾਂ ਨਾਲ, ਸਤਿਗੁਰੂ ਕਹਿੰਦੇ ਉਹ ਸਾਰਾ ਕੁਝ ਬਿਨਸਣ ਵਾਲਾ ਹੈ। ਉਹ ਪਰਮਾਤਮਾ ਜਿਹੜਾ ਹੈ, ਉਹ ਅੱਖਾਂ ਨਾਲ ਦਿਸਦਾ ਨਹੀਂ, ਉਹ ਇਹਨਾਂ ਅੱਖਾਂ ਨਾਲ ਨਹੀਂ ਦਿਸਦਾ। ਜੇ ਫਰੀਦ ਸਾਹਿਬ ਨੂੰ ਪੁੱਛੀਏ ਨਾ, ਤਾਂ ਫਰੀਦ ਸਾਹਿਬ ਕੀ ਕਹਿੰਦੇ ਨੇ? ਕਾਗਾ ਕਰੰਗ ਟੰਡੋਲਿਆ। ਅੰਦਰ ਦੇ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਰੂਪੀ ਕਾਂ ਨੇ ਨਾ, ਕਹਿੰਦੇ ਉਹਨਾਂ ਨੇ ਮੇਰਾ ਅੰਦਰਲਾ ਖਾ ਲਿਆ। ਕਾਗਾ ਕਰੰਗ ਟੰਡੋਲਿਆ, ਸਗਲਾ ਖਾਇਆ ਮਾਸ। ਇਹ ਦੁਇ ਨੈਣਾ ਮਤ ਛੋਇਹੋ। ਹੁਣ ਧਿਆਨ ਕਰਿਓ, ਇੱਥੇ ਇਹ ਦੋਏ ਨੈਣਾ ਨਹੀਂ ਹੈ। ਚਿੱਤਰਕਾਰ ਨੇ ਕੀ ਕੀਤਾ? ਚਿੱਤਰਕਾਰ ਨੇ ਇਹ ਗੱਲਾਂ ਸੁਣ ਕੇ ਪੇਂਟਿੰਗ ਬਣਾਤੀ ਕਿ ਫਰੀਦ ਸਾਹਿਬ ਲੰਮੇ ਪਏ ਨੇ ਤੇ ਇਦਾਂ ਕਰਕੇ ਦੋ ਅੱਖਾਂ ਵੱਲ ਉਂਗਲੀਆਂ ਕੀਤੀਆਂ ਤੇ ਲਾਗੇ ਕਾਂ ਬੈਠਾ। ਪਰ ਅਸਲ ਜ਼ਿੰਦਗੀ ਦੇ ਵਿੱਚ ਸਭ ਤੋਂ ਜਿਹੜਾ ਸਿਆਣਾ ਤੇ ਚਲਾਕ ਪੰਛੀ, ਉਹ ਕਾਂ ਨੂੰ ਮੰਨਿਆ ਗਿਆ। ਹਾਲਾਂਕਿ ਸਾਰੇ ਪੰਛੀ ਚਲਾਕ ਨੇ, ਸ਼ਿਕਾਰ ਕਰਨ ਲੱਗਿਆਂ ਖੇਡਾਂ ਵਰਤਾਉਂਦੇ ਨੇ, ਪਰ ਕਾਂ ਨੂੰ ਬਹੁਤ ਸਿਆਣਾ ਸਮਝਿਆ ਗਿਆ। ਉਹ ਡਰਨੇ ਦੇ ਲਾਗੇ ਨਹੀਂ ਆਉਂਦਾ। ਡਰਨੇ ਹੁੰਦੇ ਨਾ ਖੜੇ ਕੀਤੇ, ਤੇ ਇਨਸਾਨ ਦੇ ਲਾਗੇ ਕਿੱਥੋਂ ਆ ਜਾਊਗਾ? ਉਹਨੂੰ ਪਤਾ ਕਿ ਮੈਂ ਬੰਦੇ ਦੇ ਹੱਥੋਂ ਚੀਜ਼ ਨਹੀਂ ਖਾਣੀ, ਬੱਚੇ ਦੇ ਹੱਥੋਂ ਖੋਹ ਸਕਦਾ। ਬੱਚੇ ਦੇ ਹੱਥੋਂ ਰੋਟੀ ਖੋਹ ਲੈਂਦਾ, ਠੁੰਗਾ ਵੀ ਮਾਰ ਦਿੰਦਾ। ਤੇ ਇੱਥੇ ਕਹਿ ਰਹੇ ਨੇ ਫਰੀਦ ਸਾਹਿਬ, ਇਹ ਦੁਈ ਨੈਣਾ, ਦੁਈ, ਇਹ ਦੁਈ ਜਿਹੜੀ ਹੈ ਉਹ ਗਿਣਤੀ ਵਾਲੀ ਦੁਈ ਹੈ, ਸੰਬੋਧਨ ਨਹੀਂ ਹੈ। ਇਹ ਦੋਨੋਂ, ਇਹ ਦੋਏ ਨਹੀਂ ਹੈ, ਉੱਥੇ ਔਂਕੜ ਦੇ ਨਾਲ ਦੁਈ ਹੈ। ਕਿੱਥੋਂ ਦੀ ਭਾਸ਼ਾ ਹੈ? ਇੱਕ ਦੁਈ ਹੋਏ ਤੋ ਮੈਂ ਜਾ ਕੇ ਸਮਝਾਊਂ। ਇੱਕ ਦੋ ਹੋਣ ਤਾਂ ਕਹਿੰਦੇ ਮੈਂ ਜਾ ਕੇ ਸਮਝਾਵਾਂ। ਮੈਂ ਕੇਹੀ ਸਮਝਾਊਂ ਸਭ ਜਗ ਅੰਧਾ, ਭਜਨ ਹੈ ਇੱਕ। ਤੇ ਭਾਸ਼ਾ ਕਿਵੇਂ ਟਰੈਵਲ ਕਰਦੀ ਹੈ। ਇੱਥੇ ਕਹਿੰਦੇ ਨੇ ਇਹ ਦੁਈ ਨੈਣਾ, ਮੇਰਾ ਦੂਜਾ ਨੇਤਰ, ਗਿਆਨ ਦਾ ਨੇਤਰ ਜਿਹੜਾ ਮੈਨੂੰ ਗੁਰੂ ਦੇ ਲੜ ਲੱਗਿਆ ਮਿਲਿਆ, ਉਹ ਗਿਆਨ ਦਾ ਨੇਤਰ ਆਇਆ, ਉਹਨਾਂ ਅੱਖਾਂ ਦੇ ਨਾਲ ਮੈਂ ਉਹ ਪਰਮਾਤਮਾ ਨੂੰ ਦੇਖਣਾ, ਅੰਦਰ ਦੇਖਣਾ, ਅੰਦਰ ਮਹਿਸੂਸ ਕਰਨਾ ਪਰਮਾਤਮਾ ਨੂੰ। ਉਹ ਜਿਹੜਾ ਅੰਦਰ ਹੈ, ਸਾਜਨੜਾ ਮੇਰਾ ਸਾਜਨੜਾ ਨਿਕਟ ਖਲੋਇੜਾ, ਉਹ ਪਰਮਾਤਮਾ ਵੀ ਦਿਸਦਾ ਨਹੀਂ ਤੇ ਸਾਡੀ ਆਤਮਾ ਜਿਹੜੀ ਉਹ ਵੀ ਨਹੀਂ ਦਿਸਦੀ। ਇੱਥੇ ਕਹਿੰਦੇ ਨੇ ਨਹਿ ਬਿਨਸੈ ਅਬਿਨਾਸੀ ਹੋਗ, ਨਹਿ ਕੋ ਮੂਆ ਨਹਿ ਮਰਨੇ ਜੋਗ। ਉਹ ਆਤਮਾ ਨਹੀਂ ਮਰਦੀ, ਉਹ ਆਤਮਾ ਤੇ ਉਹ ਪਰਮਾਤਮਾ, ਉਹ ਦੋਨੋਂ ਨਹੀਂ ਦਿਸਦੇ। ਇਹ ਆਤਮਾ ਦੇ ਕੋਲ ਪਾਸਪੋਰਟ ਹੋਊਗਾ, ਉਹਦੇ ਤੇ ਵੀਜ਼ਾ ਲੱਗਾ ਹੋਊਗਾ, ਜਿਹੜਾ ਆਪਾਂ ਸ਼ਬਦ ਪੜ੍ਹ ਕੇ ਆਏ ਹਾਂ ਕਿ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਉਹ ਪੂਰਾ ਕੰਮ ਫਾਰਮ ਭਰਿਆ ਹੋਊਗਾ, ਫਿਰ ਸੱਚੀ ਦਰਗਾਹ ਜਾਏ ਸੱਚਾ ਪਿੜ ਮੱਲਿਆ। ਫਿਰ ਉੱਥੇ ਸੀਟ ਤੁਹਾਡੀ ਰਿਜ਼ਰਵ ਕੀਤੀ ਹੋਣੀ ਹੈ, ਉੱਥੇ ਫਿਰ ਲੈਣ ਆਉਂਦੇ ਨੇ, ਆਓ ਜੀ ਆਦਰ ਸਭ ਦਿਓ, ਉੱਥੇ ਸਾਰੇ ਆਦਰ ਦਿੰਦੇ ਨੇ। ਪਹਿਲਾਂ ਸੀਟ ਰਿਜ਼ਰਵ ਕਰਨੀ ਪੈਂਦੀ ਹੈ, ਜੇ ਸੀਟ ਨਹੀਂ ਰਿਜ਼ਰਵ ਤੇ ਭਾਈ ਸਾਹਿਬ ਜਿੰਨੀ ਮਰਜ਼ੀ ਅਰਦਾਸ ਕਰ ਦੇਣ। ਇਹ ਮੈਂ ਪ੍ਰਤੱਖ ਮਹਾਰਾਜ ਦੇ ਹਜ਼ੂਰ 'ਚ ਕਹਿੰਦਾ, ਨਹੀਂ ਹੋਣੀ, ਉਹ ਮਹਾਰਾਜ ਜਾਣਦਾ ਹੈ। ਜੋ ਸ਼ੁਰੂ 'ਚ ਕੀਤਾ ਹੈ ਅਖੀਰ ਤੱਕ ਉਹੀ ਚੱਲਣਾ ਹੈ। ਸਤਿਗੁਰ ਮਿਹਰ ਕਰਨ, ਸਾਰਿਆਂ ਤੇ ਤਰਸ ਕਰਨ। ਜਿਹੜੀ ਗੁਰਬਾਣੀ ਵਿੱਚ ਗੱਲਾਂ ਆਈਆਂ ਨੇ ਨਾ, ਜਿਵੇਂ ਫਰੀਦ ਸਾਹਿਬ ਦੀ ਇੱਕ ਗੱਲ ਹੈ, ਫਰੀਦ ਸਾਹਿਬ ਹੋਰ ਗੱਲ ਕਰਦੇ ਨੇ, ਫਰੀਦਾ ਬੇਨਿਵਾਜਾ ਉੱਤੇ ਆ।